ਪੰਜਾਬ ਸਣੇ ਚੰਡੀਗੜ੍ਹ, ਹਰਿਆਣਾ ਦੇ ਵਿੱਚ ਆਈ ਸੰਘਣੀ ਧੁੰਦ। ਸੜਕਾਂ ਤੇ ਰੇਂਗ ਕੇ ਚੱਲ ਰਹੀਆਂ ਨੇ ਗੱਡੀਆਂ। ਹਵਾਈ ਉਡਾਣਾਂ ਅਤੇ ਰੇਲ ਆਵਾਜਾਈ ਤੇ ਵੀ ਪਿਆ ਵੱਡਾ ਅਸਰ। ਖਨੌਰੀ ਬਾਰਡਰ ਤੇ ਬੈਠੇ ਅੰਦੋਲਨਕਾਰੀ ਕਿਸਾਨ ਅੱਜ ਕਰਨਗੇ ਸ਼ਕਤੀ ਪ੍ਰਦਰਸ਼ਨ। ਮਹਾਪੰਚਾਇਤ ਦੇ ਜ਼ਰੀਏ ਦਿਖਾਉਣਗੇ ਆਪਣੀ ਤਾਕਤ। ਮਰਨ ਵਰਤ ਦੇ 40ਵੇਂ ਦਿਨ ਡੱਲੇਵਾਲ ਵੀ ਕਰਨਗੇ ਸੰਬੋਧਨ। ਖਨੌਰੀ ਮੋਰਚੇ ਦੇ ਬਰਾਬਰ ਅੱਜ ਐਸਕੇਐਮ ਵੀ ਕਰੇਗਾ ਇਕੱਠ। ਹਰਿਆਣਾ ਦੇ ਟੋਹਾਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਮਹਾਪੰਚਾਇਤ ਮੰਡੀਕਰਨ ਬਾਰੇ ਕੇਂਦਰੀ ਖਰੜੇ ਦਾ ਕਰੇਗਾ ਵਿਰੋਧ। ਕੇਂਦਰ ਸਰਕਾਰ ਦੀ ਨਦੀਆਂ ਜੋੜਨ ਵਾਲੀ ਯੋਜਨਾ ਤੇ ਸਪੀਕਰ ਕੁਲਤਾਰ ਸੰਧਵਾਂ ਨੇ ਚੁੱਕੇ ਸਵਾਲ, ਕਿਹਾ ਅਜਿਹੇ ਉਪਰਾਲੇ ਕੁਦਰਤ ਨਾਲ ਸਿੱਧੀ ਛੇੜਛਾੜ। ਪ੍ਰਧਾਨ ਮੰਤਰੀ ਮੋਦੀ ਨੇ ਮੱਧ ਪ੍ਰਦੇਸ਼ ਤੋਂ ਕੀਤੀ ਹੈ ਨਦੀਆਂ ਜੋੜਨ ਵਾਲੀ ਮੁਹਿੰਮ ਦੀ ਸ਼ੁਰੂਆਤ। ਮਾਪਿਆਂ ਦੀ ਸਹਿਮਤੀ ਤੋਂ ਬਿਨਾਂ ਬੱਚੇ ਨਹੀਂ ਚਲਾ ਸਕਣਗੇ ਸੋਸ਼ਲ ਮੀਡੀਆ ਅਕਾਊਂਟ। ਜਲਦ ਨਵੇਂ ਨਿਯਮ ਲਿਆਉਣ ਦੀ ਤਿਆਰੀ ਦੇ ਵਿੱਚ ਕੇਂਦਰ ਸਰਕਾਰ। ਡੇਟਾ ਪ੍ਰੋਟੈਕਸ਼ਨ ਐਕਟ ਦਾ ਡਰਾਫਟ ਕੀਤਾ ਜਾਰੀ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਜਾਇਆ ਜਾਵੇਗਾ ਨਗਰ ਕੀਰਤਨ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਵੇਗੀ ਸ਼ੁਰੂਆਤ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਲਗਾਤਾਰ ਬਦਲ ਰਹੇ ਮੌਸਮ ਦੀ, ਲਗਾਤਾਰ ਵਧ ਰਹੀ ਕੜਾਕੇ ਦੀ ਠੰਡ ਤੇ ਨਾਲ ਹੀ ਗੱਲ ਕਰਾਂਗੇ ਸੰਘਣੀ ਧੁੰਦ ਦੀ। ਸੀਤ ਲਹਿਰ ਤੇ ਸੰਘਣੀ ਧੁੰਦ ਨੇ ਪੂਰੇ ਉੱਤਰ ਭਾਰਤ ਨੂੰ ਠਾਰ ਕੇ ਰੱਖ ਦਿੱਤਾ ਹੈ। ਸੰਘਣੀ ਧੁੰਦ ਨੇ ਚਾਰੇ ਪਾਸੇ ਵਿਜ਼ੀਬਿਲਟੀ ਜ਼ੀਰੋ ਕਰ ਦਿੱਤੀ ਹੈ। ਚੰਡੀਗੜ੍ਹ ਸਣੇ ਪੰਜਾਬ, ਹਰਿਆਣਾ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ। ਚੰਡੀਗੜ੍ਹ, ਪੰਜਾਬ ਦੇ ਵਿੱਚ ਕੱਲ ਰਾਤ ਤੋਂ ਸੰਘਣੀ ਧੁੰਦ ਛਾਈ ਹੋਈ ਹੈ। ਸੜਕਾਂ ਤੇ ਆਵਾਜਾਈ ਦੀ ਰਫ਼ਤਾਰ ਪ੍ਰਭਾਵਿਤ ਹੋ ਰਹੀ ਹੈ, ਰਫ਼ਤਾਰ ਹੌਲੀ ਹੋ ਗਈ ਹੈ। ਵਾਹਨਾਂ ਦੀਆਂ ਲਾਈਟਾਂ ਜਗਾ ਕੇ ਲੋਕ ਚੱਲ ਰਹੇ ਨੇ। ਬਠਿੰਡਾ ਦੇ ਤੇ ਗੁਰਦਾਸਪੁਰ ਦੇ ਵਿੱਚ ਸਭ ਤੋਂ ਘੱਟ 5 ਡਿਗਰੀ ਤਾਪਮਾਨ ਜੋ ਕਿ ਦਰਜ ਕੀਤਾ ਗਿਆ ਹੈ। ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਤਾਪਮਾਨ 10 ਡਿਗਰੀ ਤੋਂ ਹੇਠਾਂ ਰਿਹਾ ਹੈ। ਹਵਾਈ ਅੱਡਿਆਂ ਤੇ ਵੱਡੇ ਪੈਮਾਨੇ ਤੇ ਉਡਾਣਾਂ ਪ੍ਰਭਾਵਿਤ ਹੋ ਰਹੀਆਂ ਨੇ। ਦਿੱਲੀ ਦੇ ਵਿੱਚ ਕੱਲ 400 ਤੋਂ ਵੱਧ ਉਡਾਣਾਂ ਦੇਰੀ ਦੇ ਨਾਲ ਰਵਾਨਾ ਹੋਈਆਂ ਸੀ। ਅੱਜ ਵੀ ਸੰਘਣੀ ਧੁੰਦ ਦੇ ਕਾਰਨ ਹਵਾਈ ਸੇਵਾ ਪ੍ਰਭਾਵਿਤ ਹੋ ਰਹੀ ਹੈ। ਰੇਲ ਆਵਾਜਾਈ ਤੇ ਵੀ ਇਸ ਦਾ ਸਿੱਧੇ ਤੌਰ ਤੇ ਅਸਰ ਪੈ ਰਿਹਾ। ਕਈ ਟ੍ਰੇਨਾਂ ਦੇਰੀ ਦੇ ਨਾਲ ਚੱਲ ਰਹੀਆਂ ਨੇ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਸੰਘਣੀ ਧੁੰਦ ਦੀਆਂ, ਜ਼ੀਰੋ ਵਿਜ਼ੀਬਿਲਟੀ ਦੀਆਂ। ਤਸਵੀਰਾਂ 'ਚ ਵੇਖਿਆ ਜਾ ਸਕਦਾ ਕਿਵੇਂ ਵਾਹਨਾਂ ਦੀਆਂ ਲਾਈਟਾਂ ਜਗ ਰਹੀਆਂ ਨੇ, ਡਿੱਪਰ ਜਗਾਏ ਹੋਏ ਨੇ। ਵਿਜ਼ੀਬਿਲਟੀ ਬਹੁਤ ਘੱਟ ਹੈ ਤੇ ਅਜਿਹੇ ਹਾਲਾਤਾਂ ਦੇ ਵਿੱਚ ਡਰਾਈਵਿੰਗ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਦਿੱਕਤ ਵਾਲਾ, ਮੁਸ਼ਕਲ ਵਾਲਾ ਕੰਮ ਹੈ ਤੇ ਸਾਵਧਾਨੀ ਵਰਤਣ ਦੀ ਵੀ ਲੋੜ ਹੈ। ਅਸੀਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਜੇਕਰ ਤੁਸੀਂ ਡਰਾਈਵਿੰਗ ਕਰ ਰਹੇ ਹੋ ਤੇ ਸਾਵਧਾਨੀ ਵਰਤੋ। ਜੇਕਰ ਆਫਿਸ ਜਾ ਰਹੇ ਹੋ, ਕਿਸੇ ਮੰਜ਼ਿਲ ਤੱਕ ਤੁਸੀਂ ਪਹੁੰਚਣਾ, ਕਿਸੇ ਜ਼ਰੂਰੀ ਕੰਮ ਜਾਣਾ, ਤਾਂ 10-15 ਮਿੰਟ ਪਹਿਲਾਂ ਚੱਲਣ ਦੀ ਕੋਸ਼ਿਸ਼ ਕਰੋ ਤਾਂ ਜੋ ਤੁਹਾਨੂੰ ਰੋਡ ਤੇ, ਹਾਈਵੇ ਤੇ ਗੱਡੀ ਚਲਾਉਂਦਿਆਂ ਜ਼ਿਆਦਾ ਕਾਹਲੀ ਨਾ ਕਰਨੀ ਪਵੇ, ਰਫ਼ਤਾਰ ਜ਼ਿਆਦਾ ਤੇਜ਼ ਨਾ ਗੱਡੀ ਦੀ ਕਰਨੀ ਪਵੇ, ਕਿਸੇ ਤਰੀਕੇ ਦੀ ਜਲਦਬਾਜ਼ੀ ਨਾ ਕਰਨੀ ਪਵੇ। ਕਿਉਂਕਿ ਅਜਿਹੇ ਮੌਕੇ ਜਦੋਂ ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ ਤਾਂ ਇਹ ਤਾਂ ਸੁਭਾਵਿਕ ਹੈ ਕਿ ਜਿੱਥੋਂ ਨਾਰਮਲ ਦਿਨਾਂ ਦੇ ਵਿੱਚ ਬਿਨਾਂ ਕਿਸੇ ਸੰਘਣੀ ਧੁੰਦ ਦੇ ਤੁਸੀਂ ਪੂਰੀ ਸਪੀਡ ਦੇ ਵਿੱਚ ਹਾਈਵੇ ਤੋਂ ਨਿਕਲ ਜਾਂਦੇ ਹੋ, ਪਰ ਅਜਿਹੇ ਹਾਲਾਤਾਂ ਦੇ ਵਿੱਚ ਇਹ ਤਾਂ ਸੰਭਵ ਨਹੀਂ ਹੋ ਪਾਵੇਗਾ ਕਿ ਤੁਸੀਂ ਉਨੀ ਹੀ ਸਪੀਡ ਇਹਨਾਂ ਹਾਲਾਤਾਂ ਦੇ ਵਿੱਚ ਵੀ ਰੱਖ ਪਾਓ। ਤਾਂ ਸੰਭਵ ਇਹੀ ਹੈ, ਸੁਭਾਵਿਕ ਇਹੀ ਹੈ, ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਤੁਸੀਂ ਘਰ ਤੋਂ ਥੋੜਾ ਸਮਾਂ ਪਹਿਲਾਂ ਨਿਕਲੋ ਤਾਂ ਜੋ ਕਿਸੇ ਤਰੀਕੇ ਦੇ ਵੀ ਸੜਕ ਹਾਦਸੇ ਤੋਂ ਜੋ ਕਿ ਬਚਿਆ ਜਾ ਸਕੇ। ਤਾਂ ਗੱਲ ਠੰਡ ਦੀ ਕਰੀਏ ਤਾਂ ਕੜਾਕੇ ਦੀ ਠੰਡ ਲਗਾਤਾਰ ਪੰਜਾਬ ਦੇ ਵਿੱਚ ਜਾਰੀ ਹੈ। ਤੁਹਾਨੂੰ ਬਿਲਕੁਲ ਹੇਠਾਂ ਅਸੀਂ ਪੰਜਾਬ ਸਣੇ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਦੀਆਂ ਵੱਖ-ਵੱਖ ਜਗ੍ਹਾਵਾਂ, ਹਰਿਆਣਾ ਦੀਆਂ ਜਗ੍ਹਾਵਾਂ ਦਾ ਅਸੀਂ ਟੈਂਪਰੇਚਰ ਵੀ ਦੱਸ ਰਹੇ ਹਾਂ ਕਿ ਕਿੰਨਾ ਤਾਪਮਾਨ ਇਸ ਵੇਲੇ ਵੱਖ-ਵੱਖ ਜਗ੍ਹਾਵਾਂ ਤੇ ਜੋ ਕਿ ਦਰਜ ਕੀਤਾ ਗਿਆ। ਸੀਤ ਲਹਿਰ ਲਗਾਤਾਰ ਜਾਰੀ ਹੈ, ਕੜਾਕੇ ਦੀ ਠੰਡ ਲਗਾਤਾਰ ਪੈ ਰਹੀ ਹੈ ਤੇ ਸੰਘਣੀ ਧੁੰਦ ਦੇ ਕਾਰਨ ਵੀ ਆਮ ਜਨਜੀਵਨ ਬੁਰੀ ਤਰ੍ਹਾਂ ਜੋ ਕਿ ਪ੍ਰਭਾਵਿਤ ਹੋ ਰਿਹਾ ਹੈ। ਤਸਵੀਰਾਂ ਦੇ ਜ਼ਰੀਏ ਵੀ ਸਮਝਿਆ ਜਾ ਸਕਦਾ ਹੈ ਕਿ ਰੋਡ ਤੇ, ਸੜਕਾਂ ਤੇ ਹਾਲਾਤ ਕਿਸ ਤਰੀਕੇ ਦੇ ਨੇ, ਕਿਵੇਂ ਡਰਾਈਵਿੰਗ ਕਰਨੀ ਲੋਕਾਂ ਵਾਸਤੇ ਆਪਣੇ ਆਪ ਦੇ ਵਿੱਚ ਇੱਕ ਵੱਡੀ ਮੁਸ਼ਕਲ ਸਾਬਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਖਾਸ ਤੌਰ ਤੇ ਜਦੋਂ ਕੋਈ ਸਿੰਗਲ ਰੋਡ ਹੁੰਦੀ ਹੈ, ਸਿੰਗਲ ਰੋਡ ਤੇ ਕੋਸ਼ਿਸ਼ ਕਰੋ ਜੇਕਰ ਤੁਸੀਂ ਬਹੁਤ ਸੰਘਣੀ ਧੁੰਦ ਹੈ ਤੇ ਓਵਰਟੇਕ ਕਈ ਵਾਰ ਅਸੀਂ ਜਦੋਂ ਕਰਦੇ ਹਾਂ ਤਾਂ ਅਸੀਂ ਇਹ ਵੀ ਗੌਰ ਨਹੀਂ ਕਰਦੇ ਕਿ ਸੰਘਣੀ ਧੁੰਦ ਦੇ ਅੱਗੇ ਕੁਝ ਨਜ਼ਰ ਆ ਵੀ ਰਿਹਾ ਜਾਂ ਨਹੀਂ ਆ ਰਿਹਾ। ਤੁੱਕੇ ਦੇ ਨਾਲ ਅਸੀਂ ਓਵਰਟੇਕ ਅਜਿਹੇ ਹਾਲਾਤਾਂ ਦੇ ਵਿੱਚ ਨਹੀਂ ਕਰ ਸਕਦੇ, ਤਾਂ ਉੱਥੇ ਓਵਰਟੇਕ ਕਰਨ ਤੋਂ ਵੀ ਜ਼ਰੂਰ ਗੁਰੇਜ਼ ਕਰਨਾ ਚਾਹੀਦਾ ਹੈ। ਹਾਲਾਂਕਿ ਫੋਰ ਲੇਨ ਤੇ ਥੋੜਾ ਜਿਹਾ ਇਸ ਕਰਕੇ ਥੋੜੀ ਸਹੂਲਤ ਮਿਲ ਜਾਂਦੀ ਹੈ ਕਿ ਦੋਨੇ ਫੋਰ ਲੇਨ ਹੁੰਦੀ ਹੈ, ਸਿੰਗਲ ਰੋਡ ਹੁੰਦੀ ਹੈ, ਉੱਥੇ ਓਵਰਟੇਕ ਵਾਲੀ ਉਸ ਤਰੀਕੇ ਦੀ ਦਿੱਕਤ ਨਹੀਂ ਹੁੰਦੀ, ਪਰ ਸਪੀਡ ਰਫਤਾਰ ਵਾਹਨਾਂ ਦੀ ਜ਼ਰੂਰ ਅਜਿਹੇ ਹਾਲਾਤਾਂ ਦੇ ਵਿੱਚ ਘੱਟ ਰੱਖਣੀ ਚਾਹੀਦੀ ਹੈ। ਸਿੱਧਾ ਰੁਖ ਕਰਾਂਗੇ ਖਨੌਰੀ ਬਾਰਡਰ ਦਾ, ਖਨੌਰੀ ਮੋਰਚੇ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਨਾਲੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਅਜਿਹੇ ਹਾਲਾਤਾਂ ਦੇ ਵਿੱਚ ਕਿਵੇਂ ਆਖਰਕਾਰ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਜੋ ਕਿ ਕਿਸਾਨ ਉੱਥੇ ਬੈਠੇ ਹੋਏ ਨੇ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ 40 ਦਿਨਾਂ ਤੋਂ ਮਰਨ ਵਰਤੇ ਬੈਠੇ ਹੋਏ ਨੇ। ਪੰਕਜ ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਪੰਕਜ, ਖਨੌਰੀ ਬਾਰਡਰ ਦੀ, ਖਨੌਰੀ ਮੋਰਚੇ ਦੀ ਗੱਲ ਕਰੀਏ, ਲਗਾਤਾਰ ਅਸੀਂ ਵੀ ਜ਼ਿਕਰ ਕਰ ਰਹੇ ਹਾਂ ਕਿ ਬਹੁਤ ਮੁਸ਼ਕਲ ਹੁੰਦਾ ਹੈ ਅਜਿਹੇ ਹਾਲਾਤਾਂ ਦੇ ਵਿੱਚ, ਇੰਨੀ ਕੜਾਕੇ ਦੀ ਠੰਡ ਦੇ ਵਿੱਚ ਸੜਕਾਂ ਤੇ ਰਾਤਾਂ ਗੁਜ਼ਾਰਨੀਆਂ, ਸੜਕਾਂ ਤੇ ਬੈਠਣਾ, ਉਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਆਖਰਕਾਰ ਇਹ ਪੂਰਾ ਅੰਦੋਲਨ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। ਫਿਲਹਾਲ ਖਨੌਰੀ ਬਾਰਡਰ ਤੇ ਸਥਿਤੀ ਕਿਸ ਤਰੀਕੇ ਦੀ ਹੈ, ਕਿੰਨੀ ਕੁ ਸੰਘਣੀ ਧੁੰਦ?
ਵੀ ਇੱਕ ਬੰਦਾ ਆਪਣੇ ਮਕਾਨ ਦੇ ਵਿੱਚ ਰਹਿਣਾ ਚਾਹੀਦਾ ਹੈ। ਕਿਸੇ ਆਪਾਂ ਆਪਣੇ ਪਿੰਡਾਂ ਚੋਂ ਆਉਣਗੇ, ਉਹਨਾਂ ਨੂੰ ਚਾਹ ਨਹੀਂ ਬਣਾਉਣੀ ਟੈਂਟ ਦੇ ਵਿੱਚ। ਆਪਣੇ ਮਕਾਨਾਂ ਦੇ ਵਿੱਚ ਚਾਹ ਪਾਣੀ ਦਾ ਪ੍ਰਬੰਧ ਬੰਦ ਕਰੋ। ਜਿਹੜਾ ਵੀ।
ਤਾਂ ਤੁਹਾਨੂੰ ਅਸੀਂ ਖਨੌਰੀ ਬਾਰਡਰ ਦੀਆਂ ਵੀ ਹੋਰ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ, ਉੱਥੇ ਵੀ ਤੁਹਾਨੂੰ ਵਿਖਾਵਾਂਗੇ ਤਸਵੀਰਾਂ ਦੇ ਜ਼ਰੀਏ ਹਾਲਾਤ ਕਿਸ ਤਰੀਕੇ ਦੇ ਨੇ। ਫਿਲਹਾਲ ਅਸੀਂ ਪਟਿਆਲਾ ਦਾ ਰੁਖ ਕਰਾਂਗੇ।
ਪਟਿਆਲਾ ਤੋਂ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੋ ਕਿ ਜੁੜੇ ਹੋਏ ਨੇ। ਮਨੋਜ, ਗੱਲ ਪਟਿਆਲਾ ਦੀ ਕਰੀਏ ਤਾਂ ਪਟਿਆਲੇ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ? ਕਿਉਂਕਿ ਓਵਰਆਲ ਪੰਜਾਬ ਦੀ ਗੱਲ ਕਰੀਏ ਤਾਂ ਲਗਾਤਾਰ ਜੋ ਕਿ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਪਟਿਆਲਾ ਦੇ ਵਿੱਚ ਕਿੰਨੀ ਕੁ ਸੰਘਣੀ ਧੁੰਦ, ਕਿੰਨਾ ਕੁ ਆਮ ਜਨਜੀਵਨ ਬੁਰੀ ਤਰ੍ਹਾਂ ਜੋ ਕਿ ਪ੍ਰਭਾਵਿਤ ਹੁੰਦਾ ਹੋਇਆ ਨਜ਼ਰ ਆ ਰਿਹਾ।
ਖਨੌਰੀ ਆ, ਚੱਲ ਰਿਹਾ। ਮੋਬਾਈਲ ਦੇਖੀ ਲਾ ਕੇ।
ਸੋ ਸੀਤ ਲਹਿਰ ਤੇ ਸੰਘਣੀ ਧੁੰਦ ਨੇ ਪੂਰਾ ਉੱਤਰ ਭਾਰਤ ਠਾਰ ਕੇ ਰੱਖ ਦਿੱਤਾ ਹੈ। ਸੰਘਣੀ ਧੁੰਦ ਨੇ ਚਾਰੇ ਪਾਸੇ ਵਿਜ਼ੀਬਿਲਟੀ ਜ਼ੀਰੋ ਕਰ ਦਿੱਤੀ ਹੈ। ਚੰਡੀਗੜ੍ਹ ਸਣੇ ਪੰਜਾਬ, ਹਰਿਆਣਾ ਦੇ ਵਿੱਚ ਕੜਾਕੇ ਦੀ ਜੋ ਕਿ ਠੰਡ ਪੈ ਰਹੀ ਹੈ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਤਸਵੀਰਾਂ ਤੋਂ ਵੀ ਸਮਝਿਆ ਜਾ ਸਕਦਾ ਹੈ ਕਿ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਨਜ਼ਰ ਆ ਰਹੀ ਹੈ। ਕਿਵੇਂ ਸੰਘਣੀ ਧੁੰਦ ਹੈ, ਸੰਘਣੀ ਧੁੰਦ ਦੇ ਵਿੱਚੋਂ ਵਾਹਨ ਗੁਜ਼ਰਦੇ ਹੋਏ ਨਜ਼ਰ ਆ ਰਹੇ ਨੇ। ਲਾਈਟਾਂ ਜਗਾਈਆਂ ਹੋਈਆਂ ਨੇ, ਡਿੱਪਰ ਜਗਾਏ ਹੋਏ ਨੇ ਤਾਂ ਜੋ ਦੂਜੇ ਰਾਹਗੀਰ ਨੂੰ, ਦੂਜੇ ਵਾਹਨ ਚਾਲਕਾਂ ਨੂੰ ਪਤਾ ਲੱਗ ਸਕੇ ਕਿ ਰੋਡ ਤੇ ਉਹ ਦੂਜੀ ਗੱਡੀ ਜਾ ਰਹੀ ਹੈ। ਅਜਿਹੇ ਮੌਕੇ ਬਹੁਤ ਜ਼ਰੂਰੀ ਵੀ ਹੋ ਜਾਂਦਾ ਹੈ, ਕਿਉਂਕਿ ਜਦੋਂ ਵਿਜ਼ੀਬਿਲਟੀ ਬਹੁਤ ਘੱਟ ਹੋਵੇ ਤਾਂ ਇਹ ਸੁਭਾਵਿਕ ਹੈ ਕਿ ਵਾਹਨਾਂ ਦੀ ਰਫ਼ਤਾਰ ਵੀ ਘੱਟ ਜਾਂਦੀ ਹੈ, ਵਾਹਨਾਂ ਦੀ ਰਫ਼ਤਾਰ ਵੀ ਹੌਲੀ ਹੋ ਜਾਂਦੀ ਹੈ। ਤੇ ਇਹ ਕਹਿ ਸਕਦੇ ਹਾਂ ਕਿ ਕੜਾਕੇ ਦੀ ਠੰਡ ਨੇ, ਸੰਘਣੀ ਧੁੰਦ ਨੇ ਆਮ ਜਨਜੀਵਨ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਦਿੱਤਾ। ਤੁਹਾਨੂੰ ਵੱਖ-ਵੱਖ ਜਗ੍ਹਾਵਾਂ ਦਾ, ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦਾ ਅਸੀਂ ਟੈਂਪਰੇਚਰ ਵੀ ਦੱਸ ਰਹੇ ਹਾਂ। ਗੁਰਦਾਸਪੁਰ ਦੇ ਵਿੱਚ 5 ਡਿਗਰੀ ਸੈਲਸੀਅਸ ਰਿਹਾ ਹੈ, ਮੋਹਾਲੀ ਦੇ ਵਿੱਚ 8 ਡਿਗਰੀ, ਫਤਿਹਗੜ੍ਹ ਸਾਹਿਬ ਦੇ ਵਿੱਚ 9 ਡਿਗਰੀ। ਕੁੱਲ ਮਿਲਾ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 10 ਡਿਗਰੀ ਤੋਂ ਘੱਟ ਤਾਪਮਾਨ ਜੋ ਕਿ ਦਰਜ ਕੀਤਾ ਗਿਆ। ਸੀਤ ਲਹਿਰ ਲਗਾਤਾਰ ਜਾਰੀ ਹੈ, ਕੜਾਕੇ ਦੀ ਠੰਡ ਲਗਾਤਾਰ ਪੈ ਰਹੀ ਹੈ ਤੇ ਨਾਲ ਹੀ ਸੰਘਣੀ ਧੁੰਦ ਨੇ ਆਮ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਦਿੱਤਾ ਹੈ। ਤਾਂ ਚੰਡੀਗੜ੍ਹ ਦੀਆਂ ਵੀ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾਵਾਂਗੇ। ਚੰਡੀਗੜ੍ਹ ਤੋਂ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਸਵੇਰ ਵੇਲੇ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ, ਜਦੋਂ ਅਸੀਂ ਦਫ਼ਤਰ ਦੇ ਵਿੱਚ ਆਏ ਉਸ ਵੇਲੇ ਬਹੁਤ ਸੰਘਣੀ ਧੁੰਦ, ਜ਼ੀਰੋ ਵਿਜ਼ੀਬਿਲਟੀ ਨਜ਼ਰ ਆਈ। ਹੁਣ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਨੇ? ਤਾਂ ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਸੰਘਣੀ ਧੁੰਦ ਦੇ ਕਾਰਨ, ਕੜਾਕੇ ਦੀ ਠੰਡ ਦੇ ਕਾਰਨ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਜੋ ਕਿ ਬਣੇ ਹੋਏ ਨੇ। ਲਗਾਤਾਰ ਅਸੀਂ ਦਰਸ਼ਕਾਂ ਨੂੰ ਅਪੀਲ ਵੀ ਕਰ ਰਹੇ ਹਾਂ ਕਿ ਅਜਿਹੇ ਮੌਕੇ ਸਾਵਧਾਨੀ ਵਰਤੋ ਡਰਾਈਵਿੰਗ ਕਰਦੇ ਸਮੇਂ।
ਤਾਂ ਜੇ ਪੰਜਾਬ ਦੀ ਗੱਲ ਕਰੀਏ, ਚੰਡੀਗੜ੍ਹ ਦੀ ਗੱਲ ਕਰੀਏ, ਅਸੀਂ ਮੌਜੂਦ ਹਾਂ ਮਟਕਾ ਚੌਂਕ, ਚੰਡੀਗੜ੍ਹ ਦੇ ਮਟਕਾ ਚੌਂਕ। ਔਰ ਫੌਗ ਜਿਹੜੀ ਹੈਗੀ ਹੈ, ਵਿਜ਼ਿਬਿਲਟੀ ਦੀ ਗੱਲ ਕਰੀਏ ਤਾਂ ਵਿਜ਼ਿਬਿਲਟੀ ਕਾਫੀ ਘੱਟ ਹੈ। ਫੌਗ ਦਾ ਤੁਹਾਨੂੰ ਅਸਰ ਸਾਫ਼ ਦਿਖਾਈ ਦੇ ਰਿਹਾ ਹੋਣਾ। ਲੋਕ ਜਿਹੜੇ ਵਹੀਕਲ ਨੇ, ਜਿੱਦਾਂ ਬੱਸ ਆ ਰਹੀ ਹੈ, ਤੁਹਾਨੂੰ ਤਸਵੀਰਾਂ ਦੇਖੋ ਕਿ ਲਾਈਟਾਂ ਜਲਾਣੀ ਪੈ ਰਹੀਆਂ ਨੇ, 8 ਵੱਜ ਚੁੱਕੇ ਨੇ। ਬਾਕੀ ਗੱਡੀਆਂ ਦੀ ਵੀ ਰਫ਼ਤਾਰ ਸਲੋ ਹੈ। ਔਰ ਮੌਸਮ ਵਿਭਾਗ ਦੀ ਐਡਵਾਈਜ਼ਰੀ ਦੀ ਜੇ ਗੱਲ ਕਰੀਏ ਤਾਂ ਮੌਸਮ ਵਿਭਾਗ ਨੇ ਸਾਫ਼ ਕਿਹਾ ਸੀਗਾ ਕਿ ਆਉਣ ਵਾਲੇ ਸਮੇਂ 'ਚ ਫੌਗ ਤੇ ਪਲੱਸ ਬਾਰਿਸ਼ ਦੀ ਵੀ ਸੰਭਾਵਨਾ ਹੈ, ਯਾਨੀ ਕਿ 5 ਤੇ 6 ਨੂੰ ਬਾਰਿਸ਼ ਦੀ ਵੀ ਸੰਭਾਵਨਾ ਹੈ। ਔਰ ਜਿੱਦਾਂ ਕੱਲ ਸ਼ੁੱਕਰਵਾਰ ਦਾ ਦਿਨ ਸੀ, ਧੁੱਪ ਨਿਕਲੀ ਸੀ, ਤਾਂ ਉਸ ਤੋਂ ਬਾਅਦ ਸ਼ਾਮ ਨੂੰ ਧੁੰਦ ਪੈਣੀ ਸ਼ੁਰੂ ਹੋ ਗਈ ਸੀ ਔਰ ਉਸੇ ਧੁੰਦ ਦਾ ਅਸਰ ਹੁਣ ਸਵੇਰ ਵੀ ਦਿਖ ਰਿਹਾ। ਗੱਡੀਆਂ ਤੁਸੀਂ ਦੇਖੋ ਕਿ ਲਾਈਟਾਂ ਜਲਾ ਕੇ ਲੋਕ ਚੱਲ ਰਹੇ ਨੇ, ਆਰਾਮ ਨਾਲ ਡਰਾਈਵਿੰਗ ਕਰ ਰਹੇ ਨੇ। ਇਹ ਐਡਵਾਈਜ਼ਰੀ ਹੈ ਕਿ ਤੁਹਾਨੂੰ ਸਵੇਰੇ, ਸ਼ਾਮ, ਰਾਤ ਨੂੰ ਜਿਹੜੀ ਹੈਗੀ ਆ ਉਹ ਗੱਡੀਆਂ ਦੇ ਡਿੱਪਰ ਤੇ ਪਲੱਸ ਸਲੋ ਡਰਾਈਵਿੰਗ ਕਰਨੀ ਪੈਣੀ ਹੈ। ਸਮੇਂ 8 ਵਜੇ ਤੋਂ ਜ਼ਿਆਦਾ ਦਾ ਹੈ। ਔਰ ਤਸਵੀਰਾਂ ਤੁਹਾਨੂੰ ਇੱਕ ਹੋਰ ਦਿਖਾਵਾਂਗਾ। ਇਹ ਰੋਡ ਜਿਹੜੀ ਹੈ, ਤੁਸੀਂ ਦੇਖ ਰਹੇ ਹੋ ਤਸਵੀਰਾਂ 'ਚ, ਇਹ ਪੰਜਾਬ ਹਰਿਆਣਾ ਵਿਧਾਨ ਸਭਾ ਜਾ ਰਹੀ ਹੈ, ਹਾਈ ਕੋਰਟ ਜਾ ਰਹੀ ਹੈ। ਹਾਲਾਂਕਿ ਸ਼ਨੀਵਾਰ ਦਾ ਦਿਨ ਹੈ, ਲੇਕਿਨ ਜਿਹੜੇ ਪ੍ਰਾਈਵੇਟ ਨੌਕਰੀਆਂ ਤੇ ਜਾਣ ਵਾਲੇ ਨੇ, ਬਿਜ਼ਨਸਮੈਨ ਨੇ, ਹੋਰ ਲੋਕ ਨੇ, ਉਹ ਜਾ ਰਹੇ ਨੇ। ਔਰ ਵਿਜ਼ਿਬਿਲਟੀ ਦੀ ਜੇ ਮੈਂ ਗੱਲ ਕਰਾਂ ਤਾਂ ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀਆਂ ਹੋਣੀਆਂ ਕਿ ਕੁਝ ਮੀਟਰ ਦੀ ਹੀ, 10, 15 ਜਾਂ ਮੈਕਸਿਮਮ 20, 22 ਮੀਟਰ, 20, 25 ਮੀਟਰ ਦੀ ਵਿਜ਼ਿਬਿਲਟੀ, ਉਸ ਤੋਂ ਬਾਅਦ ਤੁਹਾਨੂੰ ਵਿਜ਼ਿਬਿਲਟੀ ਨਜ਼ਰ ਨਹੀਂ ਆਏਗੀ। ਤਾਂ ਐਦਾਂ ਦਾ ਮੌਸਮ ਜਿਹੜਾ ਹੈਗਾ ਉਹ ਰਹਿਣ ਵਾਲਾ। ਇੱਕ ਹੋਰ ਮੈਂ ਤੁਹਾਨੂੰ ਇੱਕ ਤਸਵੀਰ ਇੱਥੇ ਦਿਖਾਣਾ ਚਾਹਨਾ। ਇਹ ਪੌਦੇ ਐ ਲੱਗਦਾ ਕਿ ਜਿਵੇਂ ਬਾਰਿਸ਼ ਹੋ ਕੇ ਹਟੀ ਹੈ, ਲੇਕਿਨ ਇਹ ਬਾਰਿਸ਼ ਨਹੀਂ ਹੈ। ਤੁਸੀਂ ਇਹ ਦੇਖੋ ਪਾਣੀ ਕਿਵੇਂ ਪੌਦਿਆਂ ਤੋਂ ਨੁਚੜ ਰਿਹਾ ਹੈ। ਇਹ ਬਾਰਿਸ਼ ਨਹੀਂ ਹੈ, ਇਹ ਹੈਗੀ ਧੁੰਦ ਦਾ ਜਿਹੜਾ ਕੋਹਰਾ ਹੈ, ਕੋਹਰਾ ਬਰਸ ਰਿਹਾ ਹੈ ਔਰ ਪੂਰਾ ਇਹ ਪੌਦਾ ਜਿਹੜਾ ਹੈਗਾ ਹੈ ਗਿੱਲਾ ਹੋ ਚੁੱਕਿਆ, ਜਿਵੇਂ ਐਵੇਂ ਲੱਗਦਾ ਕਿ ਸ਼ਾਇਦ ਬਾਰਿਸ਼ ਹੋ ਕੇ ਹਟੀ ਹੈ, ਲੇਕਿਨ ਇੰਨਾ ਜ਼ਿਆਦਾ ਕੋਹਰਾ ਬਰਸ ਰਿਹਾ। ਤੇ ਤੁਸੀਂ ਵੀ ਦੇਖੋ ਕਿ ਪੇੜ ਐ ਲੱਗਦਾ ਜਿਵੇਂ ਬਾਰਿਸ਼ ਹੋ ਕੇ ਹਟੀ ਹੈ। ਔਰ ਧੁੰਦ ਦੀ ਜੇ ਆਪਾਂ ਗੱਲ ਕਰੀਏ ਤਾਂ ਤਸਵੀਰ ਚੌਤਰਫਾ ਇਸ ਚੌਂਕ ਦੀ ਦਿਖਾਵਾਂਗੇ ਤੁਹਾਨੂੰ, ਤਾਂ ਤੁਹਾਨੂੰ ਵਿਜ਼ਿਬਿਲਟੀ ਕਾਫੀ ਘੱਟ ਨਜ਼ਰ ਆਏਗੀ। ਔਰ ਵੱਡੀ ਗੱਡੀ ਹੋਏ, ਚਾਹੇ ਟੂ ਵੀਲਰ ਹੋਏ, ਫੋਰ ਵੀਲਰ ਹੋਏ, ਲਾਈਟ ਜਲਾ ਕੇ ਹੀ ਡਰਾਈਵ ਕਰਨੀ ਪੈ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮਟਕਾ ਚੌਂਕ ਦੀ, ਧੁੰਦ ਦੀ ਧੁੰਦ, ਜਿਹੜੀ ਸੰਘਣੀ ਧੁੰਦ ਹੈ, ਉਹਦਾ ਤੁਹਾਨੂੰ ਅਸਰ ਨਜ਼ਰ ਆ ਰਿਹਾ। ਆਉਣ ਵਾਲੇ ਸਮੇਂ 'ਚ ਵੀ ਜਿੱਦਾਂ ਐਡਵਾਈਜ਼ਰੀ ਜਾਰੀ ਕੀਤੀ ਹੈ ਮੌਸਮ ਵਿਭਾਗ ਨੇ ਕਿ 5-6 ਨੂੰ ਬਾਰਿਸ਼ ਦੀ ਵੀ ਸੰਭਾਵਨਾ ਜਤਾਈ ਗਈ ਹੈ। ਫੌਗ ਇਦਾਂ ਹੀ ਰਹੇਗੀ, ਕਿਉਂਕਿ ਸ਼ੁੱਕਰਵਾਰ ਨੂੰ ਜਦੋਂ ਧੁੱਪ ਨਿਕਲੀ ਸੀ ਤੇ ਦੇਰ ਸ਼ਾਮ ਤੋਂ ਉਸ ਤੋਂ ਬਾਅਦ ਫੌਗ ਜਿਹੜੀ ਹੈਗੀ ਉਹ ਵਧਣੀ ਸ਼ੁਰੂ ਹੋ ਗਈ ਸੀ ਤੇ ਅੱਜ ਉਹਦਾ ਅਸਰ ਸਾਫ਼ ਦਿਖਾਈ ਦੇ ਰਿਹਾ। ਆਉਣ ਵਾਲੇ ਸਮੇਂ 'ਚ ਵੀ ਇਹ ਫੌਗ ਰਹਿ ਸਕਦੀ ਹੈ ਔਰ ਜਦੋਂ ਤੱਕ ਮੌਸਮ ਸਾਫ਼ ਨਹੀਂ ਹੁੰਦਾ। 5-6 ਦੀ ਮੈਂ ਇਸ ਕਰਕੇ ਗੱਲ ਕਰ ਰਿਹਾ ਕਿ 5-6 ਤਰੀਕ ਨੂੰ ਬਾਰਿਸ਼ ਦੀ ਸੰਭਾਵਨਾ ਜਿਹੜੀ ਹੈਗੀ ਹੈ ਉਹ ਮੌਸਮ ਵਿਭਾਗ ਨੇ ਜਤਾਈ ਹੈ ਔਰ ਲੋਕਾਂ ਨੂੰ ਸਾਫ਼ ਹਿਦਾਇਤ ਦਿੱਤੀ ਹੈ। ਡਰਾਈਵਿੰਗ ਖਾਸ ਕਰ ਦਾ ਮੈਂ ਜ਼ਿਕਰ ਕਰ ਰਿਹਾ ਕਿਉਂਕਿ ਕਈ ਹਾਦਸੇ ਹੁੰਦੇ ਨੇ ਧੁੰਦ ਕਰਕੇ।
ਹਾਂਜੀ, ਹੈਲੋ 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 ਪਟਿਆਲਾ। ਅੱਛਾ ਹਾਂ, ਗੱਲ ਕਰੀਏ ਪਟਿਆਲਾ ਦੀ ਤਾਂ ਪਟਿਆਲਾ ਦੇ ਵਿੱਚ ਲਗਾਤਾਰ ਸੰਘਣੀ ਧੁੰਦ ਪੈ ਰਹੀ ਹੈ ਤੇ ਲੋਕਾਂ ਦਾ ਜਿਹੜਾ ਰੋਜ਼ਾਨਾ ਦਾ ਕੰਮਕਾਰ ਹੈ ਉਹ ਵੀ ਪ੍ਰਭਾਵਿਤ ਹੋ ਰਿਹਾ। ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾ ਦਈਏ। ਤੁਸੀਂ ਇਹ ਦੇਖੋ ਕਿ ਇਹ ਮੇਨ ਰੋਡ ਹੈ। ਮੇਨ ਰੋਡ ਤੋਂ ਬਾਅਦ ਉਹਨਾਂ ਲੋਕਾਂ ਦੇ ਹਾਲਾਤ ਦਿਖਾਵਾਂਗੇ ਜਿਹੜੇ ਇਸ ਧੁੰਦ ਦੇ ਕਾਰਨ ਇਸ ਆਪਣੇ ਕੰਮਾਂ ਕਾਰਾਂ ਦੇ ਕਾਰਨ ਪਰੇਸ਼ਾਨੀ ਝੱਲ ਰਹੇ ਨੇ। ਪਿੱਛੇ ਦੇਖੋ ਕਿ ਜ਼ੀਰੋ ਵਿਜ਼ੀਬਿਲਟੀ ਦੇ ਬਰਾਬਰ ਪਹੁੰਚ ਚੁੱਕੀ ਹੈ ਜਿਹੜੀ ਵਿਜ਼ੀਬਿਲਟੀ ਹੈ ਨੈਸ਼ਨਲ ਹਾਈਵੇ ਦੀ ਹੈ। ਸ਼ਹਿਰ ਦੀ ਗੱਲ ਕਰੀਏ, ਭਾਰੀ ਧੁੰਦ ਪੈ ਰਹੀ ਹੈ ਤੇ ਜਿਹੜੇ ਵਾਹਨ ਨੇ ਉਹਨਾਂ ਦੀ ਰਫ਼ਤਾਰ ਬਹੁਤ ਮੱਠੀ ਹੈ, ਲਾਈਟਾਂ ਚਲਾ ਕੇ ਜਾ ਰਹੇ ਨੇ। ਤੇ ਦੂਜੇ ਪਾਸੇ ਰੋਜ਼ਾਨਾ ਦਾ ਜਿਹੜਾ ਕੰਮਕਾਰ ਕਰਨ ਵਾਲੇ ਬੰਦੇ ਨੇ, ਉਹਨਾਂ ਦੇ ਜਿਹੜੇ ਕੰਮ ਨੇ ਉਹ ਵੀ ਪ੍ਰਭਾਵਿਤ ਹੋਏ ਹੋਏ ਨੇ। ਜਿਹੜੇ ਨੌਜਵਾਨ ਨੇ ਇੱਥੇ ਅੱਗ ਸੇਕ ਰਹੇ ਸੀ, ਅਸੀਂ ਹੁਣ ਇਹਨਾਂ ਨੂੰ ਲੈ ਕੇ ਆ ਕੇ ਗੱਲ ਕਰਦੇ ਹਾਂ। ਕਿਸ ਤਰ੍ਹਾਂ ਦੇ ਹਾਲਾਤ ਲੱਗ ਰਹੇ ਨੇ? ਤੁਸੀਂ ਰੋਜ਼ਾਨਾ ਦੇ ਕੰਮਕਾਰ ਵਾਲੇ ਹੋ, ਕਿਵੇਂ ਲੱਗਦਾ?
ਬਹੁਤ ਬੁਰਾ ਹਾਲ ਆ ਜੀ, ਧੁੰਦ ਕਰਕੇ ਨਿਕਲਿਆ ਨਹੀਂ ਜਾਂਦਾ ਰਜਾਈਆਂ ਚੋਂ ਜੀ। ਸੜਕ ਤੇ ਕੁਝ ਵੀ ਦਿਖਦਾ ਨਹੀਂ ਹੈਗਾ। ਬੁਰਾ ਹਾਲ ਹੋਇਆ ਪਿਆ ਜੀ, ਕੰਮਕਾਰ ਠੱਪ ਹੋਏ ਪਏ ਨੇ।
ਤੁਸੀਂ ਖੁਦ ਦੁਕਾਨਦਾਰ ਹੋਗੇ, ਕਾਰੀਗਰ ਵਗੈਰਾ ਆਉਂਦੇ ਹੋਣਗੇ ਤੁਹਾਡੇ ਕੋਲੇ, ਉਦੋਂ ਦੇਖ ਕੇ ਕਿਵੇਂ ਲੱਗਦਾ ਹੈ? ਹੱਥ ਵੀ ਸੇਕ ਰਹੇ ਸੀਗੇ ਲੋਕ।
ਧੁੰਦ ਕਾਰਨ ਉਹ ਵੀ ਨਹੀਂ ਘਰੋਂ ਨਿਕਲਦੇ ਹੈਗੇ ਜੀ। ਕੰਮਕਾਰ ਜਮੀ ਠੱਪ ਹੋਇਆ ਪਿਆ ਧੁੰਦ ਕਰਕੇ, ਕੋਈ ਨਹੀਂ ਕੰਮ ਬਣਦਾ ਜੀ।
ਬਿਲਕੁਲ, ਤੁਸੀਂ ਦੇਖੋ ਪਰਮਿੰਦਰ ਕੀ ਕੰਮਕਾਰ ਕਹਿੰਦੇ ਠੱਪ ਹੋਇਆ ਪਿਆ ਧੁੰਦ ਦੇ ਕਾਰਨ ਤੇ ਵਿਹਲੇ ਬੈਠੇ ਨੇ ਲੋਕ। ਮੇਰੇ ਨਾਲ ਹੋਰ ਜਿਹੜੇ ਰੋਜ਼ਾਨਾ ਕੰਮ ਕਰਦੇ ਜਾਣ ਵਾਲੇ ਨੇ ਨੌਜਵਾਨ, ਉਹ ਵੀ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਪੰਜਾਬ ਸਿੰਘ ਜੀ।
ਪੰਜਾਬ, ਕੀ ਕੰਮ ਕਰਦੇ ਹੋ?
ਮੈਂ ਸਿਕਿਉਰਿਟੀ ਗਾਰਡ ਜੀ, ਸਿਕਿਉਰਿਟੀ ਗਾਰਡ, Security guard.
ਸਿਕਿਉਰਿਟੀ ਗਾਰਡ ਹੋ। ਤੇ ਹੁਣ ਇੱਥੇ ਅੱਗ ਸੇਕ ਰਹੇ ਕਿ ਤੁਸੀਂ, ਠੰਡ ਦੇ ਹਾਲਾਤ ਕਿਵੇਂ ਲੱਗ ਰਹੇ ਨੇ?
ਬਹੁਤ ਮਾੜੇ ਨੇ ਜੀ, ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਜੀ।
ਜਾਂਦੇ ਹੋ ਜਦੋਂ ਡਿਊਟੀ ਤੋਂ, ਉਦੋਂ ਵੀ ਬਹੁਤ ਮੁਸ਼ਕਲ ਆ ਰਹੀ।
ਹਾਂਜੀ, ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ, ਕੁਝ ਦੀਂਹਦਾ ਨਹੀਂ ਕਿ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਠੰਡ ਬਹੁਤ ਜ਼ਿਆਦਾ ਜੀ। ਹਾਂਜੀ।
ਬਿਲਕੁਲ, ਅਸਲ ਤੁਸੀਂ ਦੇਖੋ ਕਿ ਧੁੰਦ ਦੇ ਹਾਲਾਤ ਇਸ ਤਰ੍ਹਾਂ ਨੇ ਕਿ ਚਾਹੇ ਕੋਈ ਨੌਕਰੀ ਤੇ ਜਾਣ ਵਾਲਾ ਹੋਵੇ ਜਾਂ ਦੁਕਾਨਦਾਰ ਹੋਵੇ, ਉਹਨੂੰ ਪਰੇਸ਼ਾਨੀ ਆ ਰਹੀ ਹੈ। ਤਸਵੀਰਾਂ ਤੁਹਾਨੂੰ ਨੈਸ਼ਨਲ ਹਾਈਵੇ ਦੇ ਨਾਲ ਨਾਲ ਬਾਜ਼ਾਰ ਦੇ ਜਿਹੜੇ ਮੇਨ ਰੋਡ ਦੇ ਨਾਲ ਜੁੜੀਆਂ ਹੋਈਆਂ ਸੜਕਾਂ ਨੇ ਉਹਨਾਂ ਦੇ ਦਿਖਾ ਦਿੰਨੇ ਆ ਕਿ ਸੜਕ ਬਿਲਕੁਲ ਸੁੰਨੀ ਪਈ ਹੈ। ਇਹ ਉਹ ਸੜਕਾਂ ਨੇ ਜਿਨ੍ਹਾਂ ਦੇ ਉੱਪਰ ਕੁਝ ਸਮੇਂ ਦੇ ਵਿੱਚ ਹੀ ਸੈਂਕੜੇ ਜਿਹੜੇ ਵਾਹਨ ਨੇ ਉਹ ਲੰਘ ਜਾਂਦੇ ਨੇ, ਪਰ ਹੁਣ ਤੁਸੀਂ ਹਾਲਾਤ ਦੇਖੋ ਕਿ ਇਹ ਜਿਹੜੀ ਸੜਕ ਹੈ ਇਹ ਬਿਲਕੁਲ ਸੁੰਨੀ ਪਈ ਹੈ, ਕਿਉਂਕਿ ਧੁੰਦ ਦੇ ਕਾਰਨ ਜਿਹੜੇ ਵਾਹਨ ਨੇ ਉਹ ਬੜੀ ਸਲੋ ਰਫ਼ਤਾਰ ਦੇ ਨਾਲ ਚੱਲ ਰਹੇ ਨੇ। ਤੇ ਜਿਹੜੀ ਹੁਣ ਜਾਣਕਾਰੀ ਮਿਲੀ ਹੈ ਕਿ ਇੱਕ ਦੋ ਹਾਦਸੇ ਵੀ ਰਾਤ ਹੋਏ ਨੇ ਧੁੰਦ ਦੀ ਵਜ੍ਹਾ ਕਰਕੇ, ਉਹਨਾਂ ਦੀ ਜਾਣਕਾਰੀ ਹੈ ਜਿਹੜੀ ਉਹ ਅਸੀਂ ਉਹ ਵੀ ਬਾਅਦ ਚ ਸ਼ੇਅਰ ਕਰਾਂਗੇ। ਪਰ ਪਹਿਲਾਂ ਜਿਹੜੇ ਧੁੰਦ ਦੇ ਮੌਜੂਦਾ ਹਾਲਾਤ ਨੇ ਉਹ ਇਹੀ ਨੇ ਕਿ ਪਟਿਆਲਾ ਦੇ ਵਿੱਚ ਲਗਾਤਾਰ ਜਿਹੜੀ ਧੁੰਦ ਹੈ ਉਹ ਪੈ ਰਹੀ ਹੈ ਤੇ ਪੂਰਾ ਮਾਲਵਾ ਦਾ ਖੇਤਰ ਹੈ ਜਿਹੜਾ, ਜਿਸ ਤਰ੍ਹਾਂ ਅਸੀਂ ਹੋਰ ਸ਼ਹਿਰਾਂ ਦੀ ਗੱਲ ਕਰ ਰਹੇ ਸੀ, ਚਾਹੇ ਖਨੌਰੀ ਦੀ ਗੱਲ ਕਰੀਏ, ਤਾਂ ਪੂਰਾ ਜਿਹੜਾ ਮਾਲਵਾ ਉਹ ਇਸ ਸੰਘਣੀ ਧੁੰਦ ਦੀ ਚਪੇਟ ਦੇ ਵਿੱਚ ਆਇਆ ਹੋਇਆ। ਤੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਜਿੱਥੇ ਬਾਰਿਸ਼ ਪੈਣ ਦੀ ਗੱਲ ਕੀਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ, ਉੱਥੇ ਓਨਾ ਸਮਾਂ ਧੁੰਦ ਤੋਂ ਲੋਕਾਂ ਨੂੰ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ ਜੀ।
ਤਾਂ ਅੱਜ ਕੜਾਕੇ ਦੀ ਠੰਡ ਜਿਹੜੀ ਹੈ ਪੂਰੇ ਉੱਤਰ ਭਾਰਤ ਦੇ ਵਿੱਚ ਪੈ ਰਹੀ ਹੈ ਔਰ ਪੰਜਾਬ ਵੀ ਪੂਰੀ ਤਰੀਕੇ ਦੇ ਨਾਲ ਇਸ ਵੇਲੇ ਠੰਡ ਤੇ ਕੋਹਰੇ ਦੇ ਨਾਲ ਝੁਲਸ ਰਿਹਾ ਹੈ। ਤਸਵੀਰਾਂ ਇਸ ਵੇਲੇ ਖਨੌਰੀ ਬਾਰਡਰ ਦੀਆਂ ਦਿਖਾਵਾਂਗੇ, ਕਿਉਂਕਿ ਵਿਜ਼ਿਬਿਲਟੀ ਕਾਫੀ ਜ਼ਿਆਦਾ ਘੱਟ ਹੈ ਔਰ ਇਸ ਕੜਾਕੇ ਦੀ ਠੰਡ ਦੇ ਵਿੱਚ ਕਿਸਾਨਾਂ ਦਾ ਖੁੱਲੇ ਆਸਮਾਨ ਹੇਠਾਂ ਰਹਿਣਾ ਬੇਹੱਦ ਚੁਣੌਤੀ ਵਾਲਾ ਰਹਿੰਦਾ ਵੈ। ਔਰ ਇਸ ਦੇ ਨਾਲ ਨਾਲ ਖਨੌਰੀ ਬਾਰਡਰ ਇਸ ਵੇਲੇ ਕਾਫੀ ਜ਼ਿਆਦਾ ਠੰਡ ਪੈ ਰਹੀ ਹੈ, ਕੋਹਰਾ ਪੈ ਰਿਹਾ ਵੈ, ਜਿਹੜੇ ਆਵਾਜਾਈ ਹੈ ਉਹ ਕਾਫੀ ਜ਼ਿਆਦਾ ਸਲੋ ਹੋਈ ਹੈ, ਕਾਫੀ ਜ਼ਿਆਦਾ ਘਟੀ ਹੈ। ਔਰ ਇਹ ਤਸਵੀਰਾਂ ਦੇਖੋ ਕਿ ਇਸ ਕੜਾਕੇ ਦੀ ਠੰਡ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਦਿੱਲੀ ਜੀਟੀ ਰੋਡ ਦੇ ਉੱਤੇ ਇਸ ਵੇਲੇ ਨਹਾ ਵੀ ਰਹੇ ਨੇ। ਔਰ ਇਸ ਕੜਾਕੇ ਦੀ ਠੰਡ ਦੇ ਵਿੱਚ ਜਦੋਂ ਆਵਾਜਾਈ ਇੰਨੀ ਘੱਟ ਹੈ, ਜਦੋਂ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਆਪਣੇ ਆਪ ਦੇ ਵਿੱਚ ਇੱਕ ਚੁਣੌਤੀ ਵਾਲਾ ਰਹਿੰਦਾ ਵਾ, ਜਦੋਂ ਲੋਕ ਜਿਹੜੇ ਨੇ ਉਹ ਲਗਾਤਾਰ ਰਜ਼ਾਈਆਂ ਦੇ ਵਿੱਚ ਬੈਠੇ ਹੋਏ ਨੇ, ਤਾਂ ਉਸ ਵੇਲੇ ਇੱਥੇ ਖਨੌਰੀ ਬਾਰਡਰ ਤੇ ਅਸੀਂ ਤਸਵੀਰਾਂ ਇਸ ਵੇਲੇ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਉਹ ਦਿੱਲੀ ਦੇ ਜਾਣ ਦੇ ਲਈ ਜਦੋਂ ਬਾਹਰ ਨਿਕਲੇ ਸੀ ਤਾਂ ਉਹਨਾਂ ਨੂੰ ਹਰਿਆਣਾ ਰੋਕਿਆ ਗਿਆ, ਔਰ ਜਦੋਂ ਹਰਿਆਣਾ ਰੋਕਿਆ ਗਿਆ ਪੰਜਾਬ ਤੇ ਹਰਿਆਣਾ ਦੀ ਹੱਦ ਦੇ ਵਿੱਚ, ਤਾਂ ਉਸ ਵੇਲੇ ਇੱਥੇ ਜੀਟੀ ਰੋਡ ਦੀਆਂ ਤਸਵੀਰਾਂ ਨੇ, ਵਿਜ਼ੀਬਿਲਟੀ ਬੇਹੱਦ ਥੋੜੀ ਹੈ। ਮੈਂ ਵਿਨੋਦ ਨੂੰ ਕਹੂੰਗਾ ਤਸਵੀਰਾਂ ਇੱਧਰਲੀਆਂ ਵੀ ਦਿਖਾਓ, ਥੋੜੀ ਜੀ ਦੂਰ ਜਾਓ ਤਾਂ ਦਿਖਣਾ ਬੰਦ ਹੋ ਜਾਂਦਾ ਹੈ। ਔਰ ਇਸ ਕੜਾਕੇ ਦੀ ਠੰਡ ਦੇ ਵਿੱਚ ਇਸ ਵੇਲੇ ਜਿਹੜੀਆਂ ਖਨੌਰੀ ਦੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਅੱਜ ਮਹਾਪੰਚਾਇਤ ਵੀ ਹੈ ਔਰ ਮਹਾਪੰਚਾਇਤ ਦੇ ਮੌਕੇ ਦੇ ਉੱਤੇ ਜਿਹੜੇ ਗੱਡੀਆਂ ਆਣੀਆਂ ਨੇ, ਬਹੁਤ ਸਾਰੇ ਟਰੈਕਟਰ ਟਰਾਲੀਆਂ ਇੱਥੇ ਪਹੁੰਚਣੀਆਂ ਨੇ 11-12 ਵਜੇ, ਤਾਂ ਉਸ ਵੇਲੇ ਜਿਹੜੇ ਨੇ ਲੋਕ ਉਹ ਵਿਜ਼ੀਬਿਲਟੀ ਦਾ ਵੀ ਧਿਆਨ ਰੱਖਣ, ਸਪੀਡ ਦਾ ਵੀ ਧਿਆਨ ਰੱਖਣ। ਔਰ ਇਸ ਕੜਾਕੇ ਦੀ ਠੰਡ ਦੇ ਵਿੱਚ ਧੂਣੀ ਬਾਲ ਕੇ ਇੱਥੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਔਰ ਕੜਾਕੇ ਦੀ ਠੰਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਹਿ ਰਹੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿੱਡਾ ਵੱਡਾ ਚੈਲੰਜ ਹੁੰਦਾ ਰਾਤ ਨੂੰ ਇੰਨੀ ਠੰਡ ਦੇ ਵਿੱਚ ਰਹਿਣਾ?
ਚੈਲੰਜ ਤੇ ਇੰਨਾ ਵੱਡਾ ਵਾ ਵੀ ਦੱਸ ਨਹੀਂ ਸਕਦੇ। ਚੈਲੰਜ ਜਦੋਂ ਇੱਥੇ ਬਹਿ ਜੀਦਾ ਸਾਰੀ ਦਿਹਾੜੀ ਚੈਲੰਜ ਹੀ ਰਾਤ ਨੂੰ ਰਹਿੰਦਾ ਵਾ, ਇੰਨੀ ਠੰਡ।
ਹੁਣ ਤਾਂ ਪੂਰੀ ਜਿਹੜਾ ਵਾ ਇਸ ਵੇਲੇ ਕੋਹਰਾ ਵੀ ਪੈ ਰਿਹਾ ਵਾ ਔਰ ਖੁੱਲੇ ਆਸਮਾਨ ਹੇਠਾਂ ਸੜਕਾਂ ਗਿੱਲੀਆਂ ਹੋਈਆਂ ਪਈਆਂ।
ਬਿਲਕੁਲ, ਪਰ ਜਿੰਨੇ ਵੀ ਬੰਦੇ ਇੱਥੇ ਬੈਠੇ ਆ, ਉਹਨਾਂ ਦੇ ਸੰਘਰਸ਼ ਬਹੁਤ ਤਿੱਖੇ ਆ, ਉਹਨਾਂ ਨੂੰ ਕੋਈ ਠੰਡ ਨਹੀਂ।
ਹਾਂ, ਮੈਨੂੰ ਲੱਗਦਾ ਧੂਣੀ ਦਾ ਹੀ ਸਹਾਰਾ ਵਾ, ਹੈ ਧੂਣੀ ਦਾ ਹੀ ਸਹਾਰਾ ਤੇ ਨਾਲ ਚਾਹ ਚੱਲ ਰਹੀ ਹੈ,
ਧੂਣੀ ਦੇ ਸਹਾਰਾ ਹੀ ਰੱਖਣਾ, ਹੋਰ ਤੇ ਕੋਈ ਹੈ ਹੀ ਨਹੀਂ ਗੀ, ਧੂਣੀ ਦਾ ਸਹਾਰਾ ਵਾ। ਨਾਲ ਚਾਹ ਚੱਲਦੀ ਆ, ਪ੍ਰਸ਼ਾਦਾ ਚੱਲਦਾ ਵਾ, ਜਿਸ ਤਰ੍ਹਾਂ ਦਾ ਕੋਈ ਬੰਦਾ ਦਾ ਪ੍ਰਸ਼ਾਦਾ ਲੰਗਰ ਚੱਲਦਾ, ਵਾਹਿਗੁਰੂ ਦੀ ਕਿਰਪਾ ਵਾ।
ਹਾਂ ਹੈ ਹੌਸਲੇ ਬੁਲੰਦ ਆ, ਹੌਸਲੇ ਬੁਲੰਦ, ਚਿਹਰੇ ਤੇ ਮੁਸਕਾਨ ਹੈ।
ਹਾਂ, ਬਿਲਕੁਲ ਚੜ੍ਹਦੀ ਕਲਾ ਪਾਤਸ਼ਾਹ ਦੀ।
ਤਾਂ ਇਸ ਕੜਾਕੇ ਦੀ ਠੰਡ ਦੇ ਵਿੱਚ ਧੂਣੀ ਦੇ ਸਹਾਰੇ ਇਹ ਦੇਖੋ ਤਰਪਾਲਾਂ ਲਗਾਈਆਂ ਨੇ ਤੇ ਇੱਥੇ ਕਿਸਾਨ ਜਿਹੜਾ ਉਹ ਡਟਿਆ ਹੋਇਆ ਹੈ। ਔਰ ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਵਿਜ਼ੀਬਿਲਟੀ ਕਾਫੀ ਜ਼ਿਆਦਾ ਘਟੀ ਹੋਈ ਹੈ ਔਰ ਨਾਲ ਨਾਲ ਜਿਹੜੇ ਡਾਕਟਰ ਨੇ ਉਹ ਇਸ ਗੱਲ ਨੂੰ ਸਲਾਹ ਦਿੰਦੇ ਨੇ, ਇਸ ਗੱਲ ਬਾਰੇ ਕਹਿੰਦੇ ਨੇ ਕਿ ਬਜ਼ੁਰਗ ਘਰੋਂ ਬਾਹਰ ਘੱਟ ਹੀ ਨਿਕਲਣ, ਜਦੋਂ ਘਰੋਂ ਬਾਹਰ ਨਿਕਲਣ ਤਾਂ ਘੱਟੋ ਘੱਟ ਸਿਰ ਤੇ ਟੋਪੀ ਜਾਂ ਸਿਰ ਤੇ ਕੋਈ ਕੱਪੜਾ ਜਿਹੜਾ ਉਹ ਬੰਨਿਆ ਹੋਵੇ ਤਾਂ ਕਿ ਜਿਹੜਾ ਠੰਡ ਤੋਂ ਬਚਿਆ ਜਾ ਸਕੇ। ਤਾਂ ਇਸ ਵੇਲੇ ਦੀਆਂ ਤਸਵੀਰਾਂ ਅਸੀਂ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੜਾਕੇ ਦੀ ਠੰਡ ਦੇ ਵਿੱਚ ਇੱਥੇ ਕਿਸਾਨ ਜਿਹੜੇ ਨੇ ਉਹ ਬੈਠੇ ਹੋਏ ਨੇ ਔਰ ਵਿਜ਼ੀਬਿਲਟੀ ਕਾਫੀ ਜ਼ਿਆਦਾ ਘੱਟ ਨਜ਼ਰ ਆ ਰਹੀ ਹੈ। ਤਾਂ ਅੱਜ ਮਹਾਪੰਚਾਇਤ ਵੀ ਇੱਥੇ ਹੋਣੀ ਹੈ ਔਰ ਇਸ ਮਹਾਪੰਚਾਇਤ ਦੇ ਮੌਕੇ ਦੇ ਉੱਤੇ ਖਾਸ ਤੌਰ ਤੇ ਕੜਾਕੇ ਦੀ ਠੰਡ ਦੇ ਵਿੱਚ ਕਿਸ ਤਰੀਕੇ ਦੀਆਂ ਤਿਆਰੀਆਂ ਨੇ ਉਹ ਵੀ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ।
ਔਰ ਇੱਥੇ ਇਹ ਸਟੇਜ ਹੈ, ਸਟੇਜ ਵੀ ਤਿਆਰ ਕੀਤੀ ਜਾ ਰਹੀ ਹੈ ਔਰ ਇਸ ਦੇ ਨਾਲ ਨਾਲ ਕਿਸਾਨ ਜਿਹੜੇ ਨੇ ਉਹ ਪੂਰੀ ਤਰੀਕੇ ਦੇ ਨਾਲ
ਲੁਧਿਆਣਾ ਦੇ ਦੱਖਣੀ ਬਾਈਪਾਸ ਦੀਆਂ, ਜਿੱਥੇ ਧੁੰਦ ਦੀ ਵਿਜ਼ੀਬਿਲਟੀ ਦੇ ਕਾਰਨ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਹ ਵੀ ਕਿਹਾ ਜਾ ਸਕਦਾ ਕਿ ਬੇਸ਼ੱਕ ਮੌਸਮ ਵਿਭਾਗ ਵੱਲੋਂ 7 ਦਿਨਾਂ ਦੇ ਲਈ ਜਿਹੜਾ ਇਸ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਸੀ ਔਰ ਇਸ ਦੇ ਨਾਲ ਨਾਲ ਲੋਕਾਂ ਨੂੰ ਸਲਾਹ ਦਿੱਤੀ ਸੀ ਕਿ ਅਗਰ ਜ਼ਰੂਰੀ ਕੰਮ ਹੋਵੇ ਤਾਂ ਹੀ ਸੜਕਾਂ ਤੇ ਨਿਕਲਿਆ ਜਾਵੇ। ਪਰ ਅਗਰ ਗੱਲ ਕਰੀਏ ਧੁੰਦ ਦੀ ਤਾਂ ਧੁੰਦ ਦੇ ਵਿੱਚ ਜਿਹੜੀ ਬਾਰਿਸ਼ ਦੇ ਹਲਕੇ ਹਲਕੇ ਕਣ ਵੀ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਤਾਂ ਲੋਕ ਜਿਹੜੇ ਬੇਸ਼ੱਕ ਸੜਕਾਂ ਤੇ ਸਫ਼ਰ ਕਰ ਰਹੇ ਨੇ ਤਾਂ ਗੱਡੀਆਂ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਚਲਾ ਕੇ ਉਹਨਾਂ ਦੇ ਵੱਲੋਂ ਸਫ਼ਰ ਕੀਤਾ ਜਾ ਰਿਹਾ। ਹਾਲਾਂਕਿ ਅਗਰ ਗੱਲ ਕੀਤੀ ਜਾਵੇ ਦੋ ਪਹੀਆ ਵਾਹਨ ਦੀ ਤਾਂ ਦੋ ਪਹੀਆ ਵਾਹਨ ਵੀ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਬਚਾਅ ਕਰਕੇ ਆਪਣਾ ਲੰਘਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਧੁੰਦ ਦੀ ਵਿਜ਼ੀਬਿਲਟੀ ਜ਼ਿਆਦਾ ਹੋਣ ਦੇ ਚੱਲਦਿਆਂ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਖਾਸ ਕਰ ਜਿਹੜੇ ਬਜ਼ੁਰਗ ਨੇ ਉਹ ਕਿਤੇ ਨਾ ਕਿਤੇ ਅੱਗ ਦਾ ਸਹਾਰਾ ਲੈ ਰਹੇ ਨੇ ਜਾਂ ਘਰਾਂ ਦੇ ਵਿੱਚ ਬੈਠ ਕੇ ਹੀ ਆਪਣਾ ਜਿਹੜਾ ਸਮਾਂ ਬਿਤਾ ਰਹੇ ਨੇ। ਪਰ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੀਆਂ ਸੜਕਾਂ ਤੇ ਧੁੰਦ ਦੀ ਵਿਜ਼ੀਬਿਲਟੀ ਦੇ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਠੰਡ ਦਾ ਕਹਿਰ ਜਿਹੜਾ ਉਹ ਲਗਾਤਾਰ ਜਾਰੀ ਆ। ਤਾਂ ਅਗਲੇ 7 ਦਿਨਾਂ ਤੱਕ ਇਸੇ ਤਰੀਕੇ ਦੇ ਨਾਲ ਜਿਹੜਾ ਠੰਡ ਦਾ ਕਹਿਰ ਹੈ ਉਹ ਰਹੇਗਾ। ਪਰ ਇਹ ਕਿਹਾ ਜਾ ਸਕਦਾ ਕਿ ਹਾਲੇ ਕੋਈ ਵੀ ਲੋਕਾਂ ਨੂੰ ਇਸ ਧੁੰਦ ਤੋਂ ਰਾਹਤ ਮਿਲਣ ਦੀ ਉਮੀਦ ਨਹੀਂ ਹੈ, ਕਿਉਂਕਿ ਇਸ ਧੁੰਦ ਦੇ ਕਾਰਨ ਕਈ ਹਾਦਸੇ ਦੇ ਵਾਪਰਨ ਦੀ ਵੀ ਜਿਹੜੀ ਆਸ਼ੰਕਾ ਉਹ ਰਹਿੰਦੀ ਆ ਔਰ ਲੋਕ ਜਿਹੜੇ ਨੇ ਆਪਣੀਆਂ ਗੱਡੀਆਂ ਦੇ ਵਿੱਚ ਸਫ਼ਰ ਕਰ ਰਹੇ ਨੇ। ਜਿਹੜੀ ਧੀਮੀ ਰਫ਼ਤਾਰ ਦੇ ਨਾਲ ਜਿਹੜੀਆਂ ਗੱਡੀਆਂ ਦੇ ਵਿੱਚ ਲੋਕਾਂ ਵੱਲੋਂ ਜਿਹੜਾ ਉਹ ਸਫ਼ਰ ਕੀਤਾ ਜਾ ਰਿਹਾ। ਹਾਲਾਂਕਿ ਮੌਸਮ ਵਿਭਾਗ ਦੀ ਮੰਨੀਏ ਤਾਂ ਅਗਲੇ 7 ਦਿਨਾਂ ਤੱਕ ਕੋਈ ਵੀ ਲੋਕਾਂ ਨੂੰ ਰਾਹਤ ਨਹੀਂ ਹੈ। ਲੋਕ ਜਿਹੜੇ ਨੇ ਜਿਹੜੇ ਆਪਣੇ ਘਰਾਂ ਤੋਂ ਨਿਕਲਣ ਤੋਂ ਜ਼ਰੂਰ ਗੁਰੇਜ਼ ਕਰ ਰਹੇ ਨੇ।
ਤਾਂ ਅਸੀਂ ਤੁਹਾਨੂੰ ਚੰਡੀਗੜ੍ਹ ਸਣੇ ਵੱਖ-ਵੱਖ ਜਗ੍ਹਾਵਾਂ ਦੀਆਂ ਤਸਵੀਰਾਂ ਵਿਖਾਈਆਂ ਨੇ ਕਿ ਕੜਾਕੇ ਦੀ ਠੰਡ ਦੇ ਕਾਰਨ, ਸੰਘਣੀ ਧੁੰਦ ਦੇ ਕਾਰਨ ਕਿਸ ਤਰੀਕੇ ਦੇ ਹਾਲਾਤ ਨੇ। ਸੜਕਾਂ ਤੇ ਬਿਲਕੁਲ ਜ਼ੀਰੋ ਵਿਜ਼ੀਬਿਲਟੀ ਨਜ਼ਰ ਆਈ ਹੈ। ਸਭ ਵੱਖ-ਵੱਖ ਜਗ੍ਹਾਵਾਂ ਤੋਂ ਸਾਡੇ ਸਹਿਯੋਗੀ ਜੁੜੇ, ਸਾਰੇ ਸਹਿਯੋਗੀਆਂ ਦਾ ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਧੰਨਵਾਦ। ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਕਿਸਾਨਾਂ ਦੀ। ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦਾ ਸ਼ਕਤੀ ਪ੍ਰਦਰਸ਼ਨ ਹੋਣ ਜਾ ਰਿਹਾ ਹੈ। ਮਹਾਪੰਚਾਇਤ ਦੇ ਜ਼ਰੀਏ ਆਪਣੀ ਤਾਕਤ ਕਿਸਾਨਾਂ ਵੱਲੋਂ ਵਿਖਾਈ ਜਾਵੇਗੀ। ਜਗਜੀਤ ਡੱਲੇਵਾਲ ਮਹਾਪੰਚਾਇਤ ਨੂੰ ਸੰਬੋਧਨ ਕਰਨਗੇ। ਮੋਰਚੇ ਦਾ ਦਾਅਵਾ ਹੈ ਕਿ 2 ਲੱਖ ਕਿਸਾਨ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣਗੇ। ਮਹਾਪੰਚਾਇਤ ਦੇ ਵਿੱਚ ਸਮਾਜਿਕ, ਧਾਰਮਿਕ ਸ਼ਖਸੀਅਤਾਂ ਅਤੇ ਕਲਾਕਾਰ ਸ਼ਾਮਲ ਹੋਣਗੇ। 5 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਹਰ 100 ਮੀਟਰ ਦੀ ਦੂਰੀ ਤੇ ਲਾਊਡ ਸਪੀਕਰ ਲਗਾਏ ਜਾ ਰਹੇ ਨੇ। ਸਿਆਸੀ ਲੀਡਰਾਂ ਨੂੰ ਮੰਚ ਤੇ ਜਗ੍ਹਾ ਨਹੀਂ ਦਿੱਤੀ ਜਾਵੇਗੀ, ਇਹ ਵੀ ਬਿਲਕੁਲ ਸਾਫ਼ ਕਰ ਦਿੱਤਾ ਗਿਆ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 40ਵੇਂ ਦਿਨ ਵੀ ਲਗਾਤਾਰ ਜਾਰੀ ਹੈ ਤੇ ਇਸ ਦੇ ਵਿਚਾਲੇ ਖਨੌਰੀ ਬਾਰਡਰ ਤੇ ਅੱਜ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਹੈ, ਕਿਉਂਕਿ ਮੋਰਚੇ ਦੇ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਹੈ ਕਿ 2 ਲੱਖ ਕਿਸਾਨ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣਗੇ। ਤਾਂ ਇੱਕ ਤਰੀਕੇ ਦਾ ਇਸ ਨੂੰ ਸ਼ਕਤੀ ਪ੍ਰਦਰਸ਼ਨ ਦੇ ਤੌਰ ਤੇ ਵੇਖਿਆ ਜਾ ਸਕਦਾ ਹੈ, ਜੋ ਪਿਛਲੇ ਦਿਨੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਵੀ ਕਿਸਾਨਾਂ ਨੂੰ, ਵੱਧ ਤੋਂ ਵੱਧ ਲੋਕਾਂ ਨੂੰ ਇੱਥੇ ਪਹੁੰਚਣ ਦੀ ਅਪੀਲ ਕੀਤੀ ਤੇ ਇਸ ਦੇ ਵਿਚਾਲੇ ਅੱਜ ਸਾਰਿਆਂ ਦੀਆਂ ਨਜ਼ਰਾਂ ਇਸ ਮਹਾਪੰਚਾਇਤ ਤੇ ਵੀ ਬਣੀਆਂ ਰਹਿਣਗੀਆਂ। ਅਸੀਂ ਵੀ ਲਗਾਤਾਰ ਇਸ ਬਾਰੇ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਦਰਅਸਲ ਖਨੌਰੀ ਬਾਰਡਰ ਤੇ ਅੱਜ ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ। ਖਨੌਰੀ ਮੋਰਚੇ ਦੀ ਮਹਾਪੰਚਾਇਤ ਦੇ ਵਿਚਾਲੇ ਅੱਜ ਐਸਕੇਐਮ ਦੀ ਵੀ ਵੱਖਰੀ ਮਹਾਪੰਚਾਇਤ ਹੋਣ ਜਾ ਰਹੀ ਹੈ। ਅੱਜ ਹਰਿਆਣਾ ਦੇ ਟੋਹਾਣਾ ਦੇ ਵਿੱਚ ਐਸਕੇਐਮ ਦੀ ਮਹਾਪੰਚਾਇਤ ਹੈ। ਦੇਸ਼ ਭਰ ਤੋਂ ਕਿਸਾਨ ਜਥੇਬੰਦੀਆਂ ਦੇ ਮੈਂਬਰ ਪਹੁੰਚਣਗੇ। ਮੰਡੀਕਰਨ ਬਾਰੇ ਕੇਂਦਰ ਦੇ ਖਰੜੇ ਦਾ ਵਿਰੋਧ ਕਿਸਾਨ ਜਥੇਬੰਦੀਆਂ ਦੇ ਵੱਲੋਂ, ਐਸਕੇਐਮ ਦੇ ਵੱਲੋਂ ਕੀਤਾ ਜਾਵੇਗਾ। ਜਿੱਥੇ ਇੱਕ ਪਾਸੇ ਖਨੌਰੀ ਬਾਰਡਰ ਤੇ ਮਹਾਪੰਚਾਇਤ ਰੱਖੀ ਗਈ ਹੈ, ਦੂਜੇ ਪਾਸੇ ਐਸਕੇਐਮ ਦੇ ਵੱਲੋਂ ਆਪਣੇ ਪੱਧਰ ਤੇ ਮਹਾਪੰਚਾਇਤ ਕੀਤੀ ਜਾ ਰਹੀ, ਉਹਦੀ ਜਗ੍ਹਾ ਚੁਣੀ ਗਈ ਹੈ ਹਰਿਆਣਾ ਦਾ ਟੋਹਾਣਾ, ਜਿੱਥੇ ਐਸਕੇਐਮ ਨੇ ਇਹ ਮਹਾਪੰਚਾਇਤ ਰੱਖੀ ਹੈ ਤੇ ਦੇਸ਼ ਭਰ ਤੋਂ ਕਿਸਾਨ ਜਥੇਬੰਦੀਆਂ ਦੇ ਮੈਂਬਰ ਪਹੁੰਚਣਗੇ। ਮੁੱਖ ਤੌਰ ਤੇ ਇਸ ਮਹਾਪੰਚਾਇਤ ਦੀ ਗੱਲ ਕਰੀਏ ਤਾਂ ਮੰਡੀਕਰਨ ਬਾਰੇ ਕੇਂਦਰ ਦੇ ਖਰੜੇ ਦਾ ਇਸ ਦੌਰਾਨ ਵਿਰੋਧ ਕੀਤਾ ਜਾਵੇਗਾ। ਤੁਹਾਨੂੰ ਅਸੀਂ ਦੋ ਤਸਵੀਰਾਂ ਵਿਖਾ ਰਹੇ ਹਾਂ। ਇੱਕ ਪਾਸੇ ਤਾਂ ਖਨੌਰੀ ਮੋਰਚੇ ਤੇ ਖਨੌਰੀ ਬਾਰਡਰ ਤੇ ਜਿਹੜਾ ਇੱਕ ਸ਼ੰਭੂ ਮੋਰਚੇ ਤੇ ਖਨੌਰੀ ਮੋਰਚੇ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ। ਅੱਜ ਮਹਾਪੰਚਾਇਤ ਰੱਖੀ ਗਈ ਹੈ। ਕਿਸਾਨ ਆਗੂ ਡੱਲੇਵਾਲ ਦੇ ਵੱਧ ਤੋਂ ਵੱਧ ਕਿਸਾਨਾਂ ਨੂੰ ਅਪੀਲ ਵੀ ਕੀਤੀ ਗਈ ਇੱਥੇ ਪਹੁੰਚਣ ਦੀ। 2 ਲੱਖ ਕਿਸਾਨਾਂ ਦੇ ਪਹੁੰਚਣ ਦਾ ਦਾਅਵਾ ਕੀਤਾ ਜਾ ਰਿਹਾ। ਦੂਜੇ ਪਾਸੇ ਹਰਿਆਣਾ ਦੇ ਟੋਹਾਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਆਪਣੇ ਪੱਧਰ ਤੇ ਮਹਾਪੰਚਾਇਤ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਜ਼ਰੂਰ ਆਪਣੇ ਆਪ ਦੇ ਵਿੱਚ ਇਹ ਵੀ ਸਵਾਲ ਬਣਦਾ ਹੈ ਕਿ ਜਦੋਂ ਮੰਗਾਂ ਇੱਕ ਹੀ ਨੇ ਤਾਂ ਫਿਰ ਅਲੱਗ-ਅਲੱਗ ਜਗ੍ਹਾਵਾਂ ਤੇ ਇਸ ਤਰੀਕੇ ਦਾ ਸ਼ਕਤੀ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ ਹੈ? ਕੀ ਆਪਣੇ ਪੱਧਰ ਤੇ ਕਿਸੇ ਤਰੀਕੇ ਦੀ ਕਮਿਊਨੀਕੇਸ਼ਨ ਦੀ ਘਾਟ ਹੈ ਜਾਂ ਆਪਣੇ ਪੱਧਰ ਤੇ ਪਹਿਲਾਂ ਇਸ ਤਰੀਕੇ ਦਾ ਕੋਈ ਰਾਬਤਾ ਕਾਇਮ ਨਹੀਂ ਕੀਤਾ ਗਿਆ? ਇਸ ਨੂੰ ਲੈ ਕੇ ਵੀ ਜ਼ਰੂਰ ਆਪਣੇ ਆਪ ਦੇ ਵਿੱਚ ਸਵਾਲ ਬਣਦੇ ਨੇ। ਖੈਰ, ਦੋਵੇਂ ਜਗ੍ਹਾਵਾਂ ਤੇ ਆਪੋ ਆਪਣੇ ਤਰੀਕੇ ਦੇ ਨਾਲ ਇਹ ਸ਼ਕਤੀ ਪ੍ਰਦਰਸ਼ਨ ਕੀਤਾ ਜਾਵੇਗਾ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਬਾਗੀ ਧੜੇ ਨੇ ਮੁੜ ਅਕਾਲੀ ਦਲ ਤੇ ਸਵਾਲ ਚੁੱਕੇ ਨੇ। ਮਾਘੀ ਮੇਲੇ ਦੇ ਵਿੱਚ ਸਿਆਸੀ ਕਾਨਫਰੰਸ ਕਰਨ ਦੇ ਐਲਾਨ ਤੇ ਘੇਰਿਆ। ਸੁਖਬੀਰ ਬਾਦਲ ਧੜੇ ਨੇ ਤਖਤ ਤੋਂ ਭਗੌੜੇ ਹੋਣ ਦਾ ਸਬੂਤ ਦਿੱਤਾ ਹੈ। ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸੁਖਬੀਰ ਬਾਦਲ ਧੜੇ ਨੇ ਤਖਤ ਤੋਂ ਭਗੌੜੇ ਹੋਣ ਦਾ ਸਬੂਤ ਦਿੱਤਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ ਗਈ। ਵਰਕਿੰਗ ਕਮੇਟੀ ਦੀ ਮੀਟਿੰਗ ਕਿਉਂ ਨਹੀਂ ਸੱਦੀ, ਇਹ ਵੀ ਅਕਾਲੀ ਦਲ ਨੂੰ ਵਡਾਲਾ ਦੇ ਵੱਲੋਂ ਸਵਾਲ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮੌਜੂਦਾ ਲੀਡਰਸ਼ਿਪ ਅਸਤੀਫਿਆਂ ਨੂੰ ਲਟਕਾਉਣਾ ਚਾਹੁੰਦੀ ਹੈ। ਸਿਆਸੀ ਕਾਨਫਰੰਸ ਹੁਕਮਨਾਮੇ ਨੂੰ ਰੋਲਣ ਦੇ ਲਈ ਖੇਡਿਆ ਪੈਂਤੜਾ ਹੈ। ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਟਕਰਾਅ ਦੀ ਸਥਿਤੀ ਪੈਦਾ ਨਾ ਕਰੇ। ਤਾਂ ਬਾਗੀ ਧੜੇ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਮਾਘੀ ਮੇਲੇ ਦੇ ਵਿੱਚ ਸਿਆਸੀ ਕਾਨਫਰੰਸ ਕਰਨ ਦੇ ਐਲਾਨ ਤੇ ਜੋ ਕਿ ਘੇਰਿਆ ਗੁਰਪ੍ਰਤਾਪ ਵਡਾਲਾ ਨੇ ਕਿਹਾ ਕਿ ਸੁਖਬੀਰ ਬਾਦਲ ਧੜੇ ਨੇ ਤਖਤ ਤੋਂ ਭਗੌੜੇ ਹੋਣ ਦਾ ਸਬੂਤ ਦਿੱਤਾ ਹੈ ਤੇ ਵਰਕਿੰਗ ਕਮੇਟੀ ਦੀ ਮੀਟਿੰਗ ਕਿਉਂ ਨਹੀਂ ਸੱਦੀ, ਇਸ ਨੂੰ ਲੈ ਕੇ ਵੀ ਵਡਾਲਾ ਦੇ ਵੱਲੋਂ ਸਵਾਲ ਕੀਤਾ ਗਿਆ, ਕਿਉਂਕਿ ਪੰਥਕ ਸਫਿਆਂ ਦੇ ਵਿੱਚ ਲਗਾਤਾਰ ਆਪਣੇ ਆਪ ਦੇ ਵਿੱਚ ਸਵਾਲ ਦੀ ਚਰਚਾ ਹੈ ਕਿ ਅਜੇ ਤੱਕ ਵਰਕਿੰਗ ਕਮੇਟੀ ਦੀ ਮੀਟਿੰਗ ਕਿਉਂ ਨਹੀਂ ਸੱਦੀ ਗਈ। ਹਾਲਾਂਕਿ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ News18 ਤੇ ਆਏ। News18 ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਜਨਵਰੀ ਦੇ ਪਹਿਲੇ ਹਫ਼ਤੇ ਅਕਾਲੀ ਦਲ ਵਰਕਿੰਗ ਕਮੇਟੀ ਦੀ ਮੀਟਿੰਗ ਸੱਦੀ ਜਾਵੇਗੀ, ਪਰ ਅਜੇ ਤੱਕ ਇਸ ਨੂੰ ਲੈ ਕੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਤਾਂ ਇਸੇ ਨੂੰ ਲੈ ਕੇ ਹੁਣ ਬਾਗੀ ਧੜੇ ਦੇ ਵੱਲੋਂ ਸਵਾਲ ਕੀਤਾ ਗਿਆ ਕਿ ਵਰਕਿੰਗ ਕਮੇਟੀ ਦੀ ਮੀਟਿੰਗ ਕਿਉਂ ਨਹੀਂ ਸੱਦੀ ਗਈ। ਮੌਜੂਦਾ ਲੀਡਰਸ਼ਿਪ ਅਸਤੀਫਿਆਂ ਨੂੰ ਲਟਕਾਉਣਾ ਚਾਹੁੰਦੀ ਹੈ। ਸਿਆਸੀ ਕਾਨਫਰੰਸ ਹੁਕਮਨਾਮੇ ਨੂੰ ਰੋਲਣ ਦੇ ਲਈ ਪੈਂਤੜਾ ਖੇਡਿਆ ਗਿਆ।